ਲੋਕ ਸਭਾ ਦੇ ਵਿੱਚ ਨਾ ਹੁਣ ਇੱਕ ਮੁੱਦੇ 'ਤੇ ਬਹੁਤ ਹਲਚਲ ਮਚ ਰਹੀ ਆ, ਉਹ ਆ ਵਕਫ਼ ਬੋਰਡ ਦਾ ਬਿੱਲ। ਪਹਿਲਾਂ ਉਸ ਬੋਰਡ ਦੇ ਨਾਂ 'ਤੇ ਜਿੰਨੀਆਂ ਵੀ ਜ਼ਮੀਨਾਂ ਸੀ ਜਾਂ ਜਿੰਨੀਆਂ ਵੀ ਸੰਸਥਾਵਾਂ ਸੀ, ਜਿੰਨੀਆਂ ਵੀ ਜਗ੍ਹਾ ਸੀ, ਜਿੰਨੀ ਵੀ ਪ੍ਰੋਪਰਟੀ ਸੀ, ਉਹਨਾਂ ਦੀ ਪੁੱਛ ਦੱਸ ਕਰਨ ਦਾ ਕਿਸੇ ਨੂੰ ਅਧਿਕਾਰ ਨਹੀਂ ਸੀ ਹੈਗਾ। ਜਿਸ 'ਤੇ ਵਕਫ਼ ਨੇ ਦਾਅਵਾ ਕਰ ਦਿੱਤਾ ਕਿ ਇਹ ਸਾਡੀ ਜ਼ਮੀਨ ਆ, ਤਾਂ ਉਹ ਉਹਨਾਂ ਦੀ ਹੀ ਰਹਿੰਦੀ ਸੀ। ਉਸ ਦੇ ਕਲੇਮ ਦੇ ਵਿੱਚ ਉਹ 'ਤੇ ਕੋਈ ਐਕਸ਼ਨ ਕਰਵਾਉਣ ਦੇ ਲਈ ਕੋਈ ਆਦਮੀ ਜਾਂ ਜਿਹਨੂੰ ਲੱਗੇ ਕਿ ਇਹ ਮੇਰੀ ਜ਼ਮੀਨ ਆ ਗਈ, ਉਹ ਹਾਈ ਕੋਰਟ ਜਾਂ ਸਰਕਾਰ ਨੂੰ ਵੀ ਅਪੀਲ ਨਹੀਂ ਕਰ ਸਕਦਾ ਸੀ। ਇਸ ਬੋਰਡ ਨੂੰ ਵਿੱਚ ਕੁਝ ਤਰਮੀਮਾਂ ਨੂੰ ਲੈ ਕੇ ਹੁਣ ਭਾਜਪਾ ਸਰਕਾਰ ਨੇ ਇੱਕ ਬਿੱਲ ਪਾਸ ਕੀਤਾ। ਲੋਕ ਸਭਾ ਵਿੱਚ ਉਹ ਭਾਰੀ ਵਿਰੋਧਤਾ ਦੇ ਕਾਰਨ ਵੀ ਉਸ ਨੂੰ ਪਾਸ ਕੀਤਾ ਗਿਆ। ਜਦੋਂ ਬਾਕੀ ਲੋਕਾਂ ਨੇ ਵਿਰੋਧ ਕੀਤਾ ਤਾਂ ਅਮਿਤ ਸ਼ਾਹ ਨੇ ਉਸ 'ਤੇ ਇਹ ਟਿੱਪਣੀ ਦਿੱਤੀ ਆ ਕਿ ਇਹ ਸੰਸਦ ਦਾ ਕਾਨੂੰਨ ਆ, ਜੇ ਸੰਸਦ ਵਿੱਚ ਪਾਸ ਹੋ ਗਿਆ ਤਾਂ ਤੁਸੀਂ ਇਹਨੂੰ ਤਾਨਾਸ਼ਾਹੀ ਨਾਲ ਜਾਂ ਤੁਸੀਂ ਇਹਦਾ ਵਿਰੋਧ ਕਰਕੇ ਇਹਨੂੰ ਰੋਕ ਨਹੀਂ ਸਕਦੇ। ਜਿਹੜਾ ਸੰਸਦ ਦੇ ਵਿੱਚ ਕਾਨੂੰਨ ਬਣ ਗਿਆ, ਉਹ ਤੁਹਾਨੂੰ ਮੰਨਣਾ ਹੀ ਪਵੇਗਾ। ਮੈਨੂੰ ਲੱਗਦਾ ਇਹ ਸਰੇਆਮ ਤਾਨਾਸ਼ਾਹੀ ਆ, ਡਿਕਟੇਟਰਸ਼ਿਪ ਆ। ਫਿਰ ਇਸ ਤੋਂ ਬਾਅਦ ਇਹ ਬਿੱਲ ਰਾਜ ਸਭਾ ਦੇ ਵਿੱਚ ਗਿਆ, ਉਹਦੇ ਵਿੱਚ ਵੀ ਭਾਰੀ ਇਸ ਦਾ ਵਿਰੋਧ ਵੀ ਹੋਇਆ। ਹਾਲਾਂਕਿ ਉੱਥੋਂ ਵੀ ਇਹ ਪਾਸ ਹੋ ਕੇ ਹੁਣ ਰਾਸ਼ਟਰਪਤੀ ਦੇ ਕੋਲ ਭੇਜਿਆ ਜਾ ਚੁੱਕਿਆ। ਇਸ ਕਾਨੂੰਨ ਦਾ ਬਹੁਤ ਸਾਰਾ ਮੁਸਲਿਮ ਭਾਈਚਾਰਾ ਵਿਰੋਧ ਵੀ ਕਰ ਰਿਹਾ। ਕਿਉਂ ਕਰ ਰਿਹਾ? ਕਿਉਂਕਿ ਇਹਦੇ ਵਿੱਚ ਕੁਝ ਗੱਲਾਂ ਅਜਿਹੀਆਂ ਨੇ ਜਿਨ੍ਹਾਂ 'ਤੇ ਉਹਨਾਂ ਦਾ ਗੁੱਸਾ ਬਿਲਕੁਲ ਜਾਇਜ਼ ਆ। ਉਹਨਾਂ ਦਾ ਸਭ ਤੋਂ ਵੱਧ ਗੁੱਸਾ ਇਹ ਹੈਗਾ, ਪਹਿਲੀ ਗੱਲ ਇਹ ਕਿ ਵਕਫ਼ ਬੋਰਡ ਦੇ ਵਿੱਚ ਪਹਿਲਾਂ ਵੀ ਅਜਿਹਾ ਹੁੰਦਾ ਸੀ ਕਿ ਨੌਨ ਮੁਸਲਿਮ, ਮਤਲਬ ਜਿਹੜਾ ਮੁਸਲਿਮ ਵੀ ਨਹੀਂ ਹੈਗਾ ਗਾ, ਉਹ ਇਸ ਵਕਫ਼ ਬੋਰਡ ਦਾ ਮੈਂਬਰ ਬਣ ਸਕਦਾ ਸੀ। ਪਰ ਹੁਣ ਇਹਨਾਂ ਨੇ ਇਸ ਨੂੰ ਲਾਜ਼ਮੀ ਕਰ ਦਿੱਤਾ ਕਿ ਉਸ ਵਕਫ਼ ਬੋਰਡ ਦੇ ਵਿੱਚ ਗੈਰ ਮੁਸਲਿਮ ਵੀ ਮੈਂਬਰ ਹੋ ਸਕਦਾ। ਹੁਣ ਦੋ ਤੋਂ ਜ਼ਿਆਦਾ ਜਾਂ ਦੋ ਜਾਂ ਤਿੰਨ ਵੀ ਹੋ ਸਕਦੇ ਨੇ। ਇੱਥੇ ਸੋਚਣ ਵਾਲੀ ਗੱਲ ਇਹ ਹੈਗੇ ਕਿ ਬਈ ਉਹ ਇਹਨਾਂ ਦਾ ਮੁਸਲਿਮ ਭਾਈਚਾਰੇ ਦਾ ਆਪਸੀ ਮਾਮਲਾ ਗਾ। ਹੁਣ ਜੇ ਹਿੰਦੂਆਂ ਦੇ ਕਿਸੇ ਮੱਠ ਦੇ ਵਿੱਚ ਜਾਂ ਮੰਦਰਾਂ ਦੇ ਵਿੱਚ ਕਿਸੇ ਹੋਰ ਧਰਮ ਦੇ ਪਰਸਨ ਦੀ, ਬੰਦੇ ਦੀ, ਮੈਂਬਰ ਦੀ ਐਂਟਰੀ ਨਹੀਂ ਹੋ ਸਕਦੀ ਜਾਂ ਮੈਂਬਰ ਨਹੀਂ ਹੋ ਸਕਦਾ, ਤਾਂ ਕਿਸੇ ਧਰਮ ਵਿੱਚ ਕਿਸੇ ਗੈਰ ਧਰਮ ਵਾਲੇ ਬੰਦੇ ਦੀ ਐਂਟਰੀ ਕਿਵੇਂ ਉਹ ਸਹਿ ਲੈਣਗੇ? ਜਿਵੇਂ ਹੁਣ ਕਿ ਫਰਜ਼ ਕਰੋ, ਜਿਵੇਂ SGPC ਆ, ਸ਼੍ਰੋਮਣੀ ਕਮੇਟੀ ਹੈਗੀ, ਉਹਦੇ ਵਿੱਚ ਕਿਸੇ ਹੋਰ ਧਰਮ ਦੇ ਬੰਦੇ ਨੂੰ ਐਂਟਰੀ ਕਿਵੇਂ ਦੇ ਦੇਣਗੇ? ਕਿਉਂਕਿ ਉਹਨਾਂ ਦਾ ਇੱਕ ਸੰਵਿਧਾਨਕ ਤੌਰ 'ਤੇ ਉਹਨਾਂ ਦਾ ਜਿੰਨੀਆਂ ਵੀ ਸੰਸਥਾਵਾਂ ਨੇ, ਜਿਵੇਂ ਮੰਨ ਕੇ ਚੱਲੋ ਗੁਰਦੁਆਰਿਆਂ ਦਾ ਜਿਹੜਾ ਸ਼ਾਸਨ ਹੈਗਾ, ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਹੈਗਾ, ਸੇਵਾ ਸੰਭਾਲ ਦਾ ਹੈਗਾ, ਉਹ ਸਾਰਾ ਜਿਹੜਾ ਹੈਗਾ ਉਹ ਸਿੱਖਾਂ ਦੇ ਕੋਲੇ ਆ। ਉਹਨਾਂ ਵਿੱਚ ਉਹ ਕਿੱਦਾਂ ਉਹ ਬਰਦਾਸ਼ਤ ਕਰ ਲੈਣਗੇ ਕਿਸੇ ਹੋਰ ਪਰਸਨ ਨੂੰ, ਕਿਸੇ ਹੋਰ ਧਰਮ ਦੇ ਬੰਦੇ ਨੂੰ ਉਹ ਕਿਵੇਂ ਐਂਟਰੀ ਦੇ ਸਕਦੇ ਨੇ?
ਨਹੀਂ ਦੇ ਸਕਦੇ। ਬਾਕੀ ਇਹਦੇ ਵਿੱਚ ਇਹਨਾਂ ਨੇ ਦੋ ਔਰਤਾਂ ਨੂੰ ਵੀ ਲਾਜ਼ਮੀ ਕੀਤਾ ਗਾ। ਫਿਰ ਇੱਕ ਗੱਲ, ਇਸ ਦਾ ਵਿਰੋਧ ਐਮਪੀ ਮੀਤ ਹੇਅਰ ਨੇ ਵੀ ਕੀਤਾ ਗਾ। ਹਰਸਿਮਰਤ ਕੌਰ ਬਾਦਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਸਿਰਫ ਇੱਕ ਬਿੱਲ ਤਾਂ ਇੱਕ ਨਾਮ ਦਾ ਬਿੱਲ ਆ, ਜਿਨ੍ਹਾਂ ਨੂੰ ਕਹਿ ਰਹੇ ਨੇ ਵੀ ਅਸੀਂ ਲੋਕਾਂ ਦੀ ਭਲਾਈ ਕਰਨੀ ਆ ਜਾਂ ਕੁਛ ਹੋਰ ਕਰਨਾ ਗਾ, ਪਰ ਇਹਦੇ ਨਾਲ ਸਰਾਸਰ ਇਹਨਾਂ ਦਾ ਇੱਕ ਟੀਚਾ ਜਿਹੜਾ ਹੈਗਾ, ਜਿਹੜਾ ਮਨਸਾ ਗਾ, ਉਹ ਵਕਫ ਦੀਆਂ ਜ਼ਮੀਨਾਂ ਹੜੱਪਣ ਦਾ ਗਾ। ਕਿਉਂਕਿ ਉਹਨਾਂ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਸਾਡੇ ਤੋਂ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਖੋਹਿਆ ਗਿਆ, ਹੋਰ ਉਸ ਤੋਂ ਬਾਅਦ ਸਾਡਾ ਹਜ਼ੂਰ ਸਾਹਿਬ ਜਾਂ ਹੋਰ ਜਿੰਨੇ ਵੀ ਵੱਡੇ ਗੁਰਦੁਆਰਾ ਦੇ ਜਿਹੜੇ ਚਾਰਜ ਨੇ, ਜਿਨ੍ਹਾਂ ਦੀਆਂ ਬੋਰਡ ਬਣੇ ਹੋਏ ਸੀਗੇ, ਉਹਨਾਂ ਵਿੱਚ ਇਹਨਾਂ ਨੇ ਆਪਣੇ ਮੈਂਬਰ ਫਿੱਟ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਆਪਣੀ ਕਬਜ਼ੇ ਵਿੱਚ ਕੀਤਾ। ਫਿਰ ਸਾਡੇ ਤੋਂ ਦਿੱਲੀ ਇੱਕ ਸ਼੍ਰੋਮਣੀ ਕਮੇਟੀ ਖੋਹੀ, ਫਿਰ ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਆਪਣੇ ਬੰਦੇ ਫਿੱਟ ਕਰਕੇ ਉੱਥੋਂ ਸਾਡਾ ਅਧਿਕਾਰ ਖੋਹਿਆ। ਹੁਣ ਇਹਨਾਂ ਦਾ ਅਗਲਾ ਟੀਚਾ ਵੀ ਜਿਹੜਾ ਹੈਗਾ ਉਹ ਐਸਜੀਪੀਸੀ ਹੋ ਸਕਦਾ। ਉਹਨਾਂ ਦਾ ਇਹ ਦਾਅਵਾ ਕੀਤਾ ਗਿਆ ਕਿ ਜੇ ਤੁਹਾਨੂੰ ਇੰਨਾ ਹੀ ਹੇਜ ਹੈਗਾ, ਤੁਸੀਂ ਫਿਰ ਆਪਣੀ ਸੰਸਦ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਟਿਕਟਾਂ ਜਿਹੜੀਆਂ ਹੈਗੀਆਂ ਉਹ ਮੁਸਲਮ ਭਰਾਵਾਂ ਨੂੰ ਕਿਉਂ ਨਹੀਂ ਦਿੰਦੇ? ਉਸ ਦੀ ਜੇ ਤੁਸੀਂ ਇੱਕ ਸਪੀਚ ਸੁਣੋ ਤਾਂ ਬਹੁਤ ਧਮਾਕੇਦਾਰ ਸਪੀਚ ਸੀਗੀ। ਉਸ ਤੋਂ ਬਾਅਦ ਮੀਤ ਹੇਅਰ ਨੇ ਵੀ ਉਸ ਬਾਰੇ ਬਹੁਤ ਗੱਲਾਂ ਕਹੀਆਂ ਨੇਗੀਆਂ। ਸੋ ਤੁਸੀਂ ਇਸ ਬਿੱਲ ਬਾਰੇ ਆਪਣੇ ਵਿਚਾਰ ਕੀ ਰੱਖਦੇ ਹੋ, ਤਾਂ ਜ਼ਰੂਰ ਜਾਣਕਾਰੀ ਦਿਓ।